ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਈਆਂ ਭਾਜੜਾਂ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਦਮਦਮਾ ਸਾਹਿਬ ਦੇ ਜਥੇਦਾਰ ਤੇ ਸ਼੍ਰੀ ਅਕਾਲ ਕੇਸਗੜ੍ਹ ਦੇ ਜਥੇਦਾਰ ਨੇ ਜਿਹੜੀ 2 ਦਸੰਬਰ 2024 ਤੋਂ ਬਣਾਈ ਹੁਕਮਨਾਮਿਆਂ ਦੇ ਉੱਤੇ ਜੋ ਹੈ ਵਾਰ-ਵਾਰ ਜਿਨ੍ਹਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਵੱਲੋਂ ਸਹੁੰ ਖਾਧੀ ਗਈ, ਲੇਕਿਨ ਬਾਅਦ ਵਿੱਚ ਉਹਨਾਂ ਸਾਰੇ ਹੀ ਜਿੰਨੇ ਵੀ ਉਹਨਾਂ ਵੱਲੋਂ ਡਿਸੀਜਨ ਲਏ ਗਏ ਸੀ ਜਾਂ ਉਹਨਾਂ ਉੱਤੇ ਕੋਈ ਹੁਕਮ ਦਿੱਤੇ ਗਏ ਸੀ, ਤਾਂ ਉਹਨਾਂ ਉੱਤੇ ਜੋ ਨਕਾਰਦੇ ਸਾਹਮਣੇ ਆਏ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿੱਥੇ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ ਕਿ ਉਹਨਾਂ ਦੀ ਜਿਹੜੀ ਆਉਣ ਵਾਲੇ 2027 ਦੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੋ ਸ਼੍ਰੋਮਣੀ ਕਮੇਟੀ ਦਾ ਵੱਡਾ ਜਿਹੜਾ ਗਠਬੰਧਨ ਹੋ ਜਾਵੇ, ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰੁੱਸੇ ਹੋਏ ਵੱਡੇ ਆਗੂ ਨੇ, ਉਹਨਾਂ ਵੱਲੋਂ ਜਿੱਥੇ ਮਾਫੀ ਵੀ ਮੰਗੀ ਜਾ ਰਹੀ ਹੈ, ਵਾਰ-ਵਾਰ ਉਹ ਮਾਫੀ ਮੰਗਦੇ ਸਾਹਮਣੇ ਆਏ ਸੋਸ਼ਲ ਮੀਡੀਆ ਤੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਝਟਕਾ ਲੱਗਣ ਜਾ ਰਿਹਾ ਹੈ, ਕਿਉਂਕਿ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜਾ ਹੈ ਜਾਂ ਕਹਿ ਲਈਏ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਫਸੀਲ ਤੋਂ 7 ਮੈਂਬਰੀ ਕਮੇਟੀ ਹੈ, ਜਿਹਦੇ 5 ਮੈਂਬਰ ਕਾਰਜਸ਼ੀਲ ਨੇ, ਉਹਨਾਂ ਵੱਲੋਂ ਇਹ ਸਖਤ ਮਨਾ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਵੱਡਾ ਇਜਲਾਸ ਕਰਾਂਗੇ, ਜਿਹਦੇ ਦੌਰਾਨ ਜੋ ਹੈ 11 ਅਗਸਤ ਨੂੰ ਇੱਕ ਨਵਾਂ ਪ੍ਰਧਾਨ ਮਿਲੇਗਾ ਸ਼੍ਰੋਮਣੀ ਕਮੇਟੀ ਨੂੰ, ਕਿਉਂਕਿ ਪੰਥ ਨੂੰ ਜਿਹੜਾ ਹੈ ਜੋੜਨ ਵਾਲਾ ਇੱਕ ਵੱਡਾ ਪ੍ਰਧਾਨ ਚਾਹੀਦਾ, ਜਿਹੜਾ ਪੰਥ ਦੇ ਲੋਕਾਂ ਨੂੰ ਸਮਝੇ, ਜਿਹਦੇ ਨਾਲ ਪੰਥ ਜਿਹਦੇ ਉੱਤੇ ਵਿਸ਼ਵਾਸ ਕਰ ਸਕੇ, ਕਿਉਂਕਿ ਸੁਖਬੀਰ ਸਿੰਘ ਬਾਦਲ ਉੱਤੇ ਵਿਸ਼ਵਾਸ ਹੁਣ ਨਹੀਂ ਕੀਤਾ ਜਾ ਸਕਦਾ, ਜਿੱਥੇ ਵਾਰ-ਵਾਰ ਇਹਨਾਂ ਵੱਲੋਂ ਸਹੁੰਆਂ ਖਾਧੀਆਂ ਗਈਆਂ, ਮਾਫੀਆਂ ਮੰਗੀਆਂ ਗਈਆਂ, ਲੇਕਿਨ ਉਹਦੇ ਉੱਤੇ ਖਰੇ ਉਤਰਦੇ ਨਜ਼ਰ ਨਹੀਂ ਆਏ ਸੁਖਬੀਰ ਸਿੰਘ ਬਾਦਲ। ਉਹਦੇ ਚੱਲਦਿਆਂ ਹੀ ਹੁਣ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਬੀਬਾ ਸਤਵੰਤ ਕੌਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਲੋਕ ਪਾਰਟੀ ਨੂੰ ਨਹੀਂ ਸਮਝ ਸਕੇ, ਪੰਥ ਨੂੰ ਨਹੀਂ ਸਮਝ ਸਕੇ, ਪੰਥ ਦੇ ਨਾਲ ਜੁੜੇ ਲੋਕਾਂ ਨੂੰ ਨਹੀਂ ਸਮਝ ਸਕੇ, ਤੇ ਉਹਦਾ ਜਿਹੜਾ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਵੀ ਲੈਣ ਦੇਣ ਨਹੀਂ ਹੈ। ਜੇਕਰ ਗੱਲ ਕਰੀਏ ਤਾਂ ਹੁਣ ਜਿੱਥੇ ਇਹ ਨਵਾਂ ਇਜਲਾਸ ਹੋਣ ਜਾ ਰਿਹਾ ਹੈ, ਡੈਲੀਗੇਟਸ ਹੋਣ ਜਾ ਰਿਹਾ ਹੈ, ਜਿੱਥੇ ਪੰਜ ਜਿਹੜੇ ਕਾਰਜਸ਼ੀਲ ਨੇ, ਉਹਨਾਂ ਨੇ ਵੱਲੋਂ ਜਿਹੜੀ ਵੱਡੀ ਚੋਣ ਕਰ ਲਈ ਗਈ ਹੈ ਪ੍ਰਧਾਨ ਦੀ, ਹਾਲਾਂਕਿ ਨਾਮ ਕੋਈ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜੋ ਹੈ ਵੱਡਾ ਝਟਕਾ ਉਸ ਟਾਈਮ ਲੱਗੇਗਾ ਜਦੋਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਵੇਗਾ, ਕਿਉਂਕਿ ਹੁਣ ਕਿਤੇ ਨਾ ਕਿਤੇ ਜਿਹੜੀ ਮੇਨ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਵੱਡੇ ਇਜਲਾਸ ਕਰਨ ਦੀ ਗੱਲ ਆ ਰਹੀ ਹੈ, ਜਿੱਥੇ ਕਿ ਵਾਰ-ਵਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਾਂ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਧਾਨਗੀ ਮਿਲਣੀ ਬਿਲਕੁਲ ਕੋਈ ਵੀ ਸਹਿਮਤੀ ਨਹੀਂ ਜਤਾ ਰਿਹਾ, ਜਿੱਥੇ ਹਰ ਕਿਸੇ ਹੁਕਮਨਾਮੇ ਨੂੰ ਉਹਨਾਂ ਵੱਲੋਂ ਜੋ ਹੈ ਨਹੀਂ ਮੰਨਿਆ ਗਿਆ। ਉਸ ਦੌਰਾਨ ਚੱਲਦਿਆਂ ਹੀ ਹੁਣ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਬਾਹਰ ਹੋਣਾ ਪਵੇਗਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਨਵੀਂ ਪ੍ਰਧਾਨਗੀ ਹੁਣ ਦੇਣ ਵਾਸਤੇ ਜੋ ਹੈ ਪੰਜ ਮੈਂਬਰਾਂ ਨੇ ਇਹ ਜੋ ਕਮੇਟੀ ਬਣਾਈ ਹੋਈ ਹੈ, ਉਸ ਦੇ ਦੌਰਾਨ ਇੱਕ ਨਵਾਂ ਜੋ ਹੈ ਪ੍ਰਧਾਨ ਚੁਣਨ ਦੀ ਗੱਲ ਕੀਤੀ ਜਾ ਰਹੀ ਹੈ, ਜਿੱਥੇ ਉਹ ਪ੍ਰਧਾਨ ਲੋਕਾਂ ਦੇ ਵਿੱਚ ਉਤਰੇ, ਕਿਉਂਕਿ ਜਿਹੜੀ ਸੁਖਬੀਰ ਸਿੰਘ ਦੀ ਪਾਰਟੀ ਸੀ ਉਹ ਕਿਸੇ ਟਾਈਮ ਪੰਜਾਬ ਦੀ ਪਾਰਟੀ ਸੀ, ਖੇਤਰੀ ਪਾਰਟੀ ਸੀ, ਲੇਕਿਨ ਉਹ ਹੁਣ ਪਰਿਵਾਰਕ ਜਿਹੜੀ ਬਣ ਕੇ ਰਹਿ ਗਈ ਹੈ ਪਾਰਟੀ, ਜਿਹਦੇ ਵਿੱਚ ਕੋਈ ਵੀ ਸਹਿਮਤ ਨਹੀਂ ਹੋ ਰਿਹਾ, ਨਾ ਹੀ ਕੋਈ ਸਮਝੌਤਾ ਕਰਨ ਦੀ ਗੱਲ ਕਰ ਰਿਹਾ। ਭਾਵੇਂ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਮਾਫੀਆਂ ਮੰਗੀਆਂ ਜਾ ਰਹੀਆਂ ਨੇ, ਉਹਨਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਲੇਕਿਨ ਉਹਨਾਂ ਦੀ ਬੇਨਤੀ ਕੋਈ ਵੀ ਸਵੀਕਾਰ ਕਰਦੇ ਨਹੀਂ ਸਾਹਮਣੇ ਆ ਰਹੇ। ਕਿਤੇ ਜਿੱਥੇ ਚੰਦੂਮਾਜਰਾ ਨੇ ਵੀ ਕਿਹਾ ਕਿ ਇਹਨਾਂ ਦਾ ਕੀ ਕੰਮ ਹੈ, ਇਹ ਪਹਿਲਾਂ ਗਲਤੀਆਂ ਕਰਦੇ ਨੇ, ਬਾਅਦ ਚ ਇਹਨਾਂ ਕੋਲ ਮਾਫੀਆਂ ਮੰਗ ਲਈਆਂ ਜਾਂਦੀਆਂ ਨੇ, ਲੇਕਿਨ ਇਹ ਸਿਰਫ ਆਪਦੇ ਬਾਰੇ ਹੀ ਸੋਚ ਰਹੇ ਨੇ, ਇਹ ਆਪਦੀਆਂ ਹੀ ਜਾਇਦਾਦਾਂ ਜ਼ਮੀਨਾਂ ਨੂੰ ਬਣਾਉਣ ਵਾਸਤੇ ਸੋਚ ਰਹੇ ਨੇ, ਇਹਨਾਂ ਦਾ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੇ ਪੰਥ ਨੂੰ ਨਕਾਰਿਆ ਹੋਇਆ ਹੈ। ਇਸ ਲਈ ਜਿੱਥੇ ਹੁਣ ਸੁਖਬੀਰ ਸਿੰਘ ਬਾਦਲ ਇਸ ਕਮੇਟੀ ਦੇ ਵਿੱਚੋਂ ਬਾਹਰ ਹੁੰਦੇ ਹੋਏ ਨਜ਼ਰ ਆ ਰਹੇ ਨੇ।